ਇਸ ਵੇਲੇ ਦੀ ਵੱਡੀ ਖਬਰ ਇਸ ਬੁਲੇਟਿਨ ਦੀ ਕਿ ਪੰਜਾਬ ਸਰਕਾਰ ਆਪਣੀ Cabinet ਵਧਾਉਣ ਜਾ ਰਹੀ ਹੈ। ਮੌਜੂਦਾ ਮੰਤਰੀ ਮੰਡਲ ਦੇ ਵਿੱਚ ਤਿੰਨ ਹੋਰ ਨਵੇਂ ਮੰਤਰੀ ਹੁਣ ਸ਼ਾਮਲ ਕੀਤੇ ਜਾਣਗੇ। ਪੰਜਾਬ ਦੇ ਸੀਐਮਓ ਨੇ ਸੂਬੇ ਦੇ ਰਾਜਪਾਲ ਸ਼ਿਵਰਾਜ ਪਾਟਿਲ ਨੂੰ ਇਹਨਾਂ ਮੰਤਰੀਆਂ ਨੂੰ ਸਹੁੰ ਚੁਕਾਉਣ ਦੀ ਅਪੀਲ ਵੀ ਕੀਤੀ ਹੈ ਤੇ ਤਿੰਨੋਂ ਨਵੇਂ ਮੰਤਰੀ ਦਸ ਜੂਨ ਨੂੰ ਸਹੁੰ ਚੁੱਕਣਗੇ। ਸੂਤਰਾਂ ਮੁਤਾਬਕ ਇਹ ਤਿੰਨੋਂ ਮੰਤਰੀ ਅਕਾਲੀ ਦਲ ਦੇ ਹੀ ਹੋਣਗੇ। ਤੇ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਫੋਨ ਲਾਈਨ ਤੇ ਜੁੜ ਗਏ ਨੇ ਸਾਡੇ ਸੰਵਾਦਦਾਤਾ ਯਾਦਵਿੰਦਰ ਸਿੰਘ। ਯਾਦਵਿੰਦਰ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ ਕਿ ਆਖਿਰਕਾਰ ਪੰਜਾਬ ਸਰਕਾਰ ਨੇ ਫੈਸਲਾ ਕਿਉਂ ਲਿਆ?
ਦੇਖੋ, ਤਿੰਨ ਮੰਤਰੀ ਪਦ ਜਿਹੜੇ ਨੇ ਵਿਹਲੇ ਘੱਟੋ ਘੱਟ ਅਕਾਲੀ ਦਲ ਦੇ ਖੇਮੇ 'ਚ ਪਏ ਸੀਗੇ। ਤੋਤਾ ਸਿੰਘ ਨੇ ਉਦੋਂ ਰਿਜ਼ਾਈਨ ਕੀਤਾ ਸੀ ਜਦੋਂ ਉਹਨਾਂ ਦੇ ਉੱਤੇ ਕੇਸ ਚੱਲਿਆ ਸੀ। ਉਸ ਤੋਂ ਪਹਿਲਾਂ ਬੀਬੀ ਜਗੀਰ ਕੌਰ ਨੂੰ ਆਪਣਾ ਪਦ ਛੱਡਣਾ ਪਿਆ ਸੀ। ਹੁਣ ਸਰਵਣ ਸਿੰਘ ਫਿਲੌਰ ਜਿਹੜੇ ਅਕਾਲੀ ਦਲ ਦੇ ਮੰਤਰੀ ਨੇ, ਉਹਨਾਂ ਨੇ ਆਪਣਾ ਪਦ ਛੱਡਿਆਗਾ। ਤਾਂ ਇਹ ਤਿੰਨ ਅਹੁਦੇ ਜਿਹੜੇ ਅਕਾਲੀ ਦਲ ਦੇ ਅੰਦਰ Cabinet ਦੇ ਵਿਹਲੇ ਪਏ ਸੀ, ਇਹਨਾਂ ਦਾ ਚਾਰਜ ਸੀ ਜਿਹੜਾ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕੋਲ। ਪਰ ਜਦੋਂ ਹੁਣ ਲੋਕ ਸਭਾ ਦੀਆਂ ਚੋਣਾਂ ਹੋਈਆਂ, ਜਿਸ ਤਰ੍ਹਾਂ ਦਾ ਪ੍ਰਦਰਸ਼ਨ ਅਕਾਲੀ ਦਲ ਦਾ ਰਿਹਾ, ਜਿਸ ਤਰ੍ਹਾਂ ਦੇ ਸਵਾਲ ਉੱਠੇ, ਜਿਸ ਤਰ੍ਹਾਂ ਮਾਸ ਲੀਡਰ ਪਾਰਟੀ ਤੋਂ ਦੂਰ ਹੋਏ, ਜਿਸ ਤਰ੍ਹਾਂ ਟਕਸਾਲੀ ਆਗੂਆਂ ਦਾ ਪਾਰਟੀਸਪੇਸ਼ਨ ਘਟਿਆ, ਉਸੇ ਨੂੰ ਦੇਖਦਿਆਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸੂਤਰਾਂ ਮੁਤਾਬਕ ਇਹ ਫੈਸਲਾ ਲਿਆ ਕਿ ਜਲਦ ਹੀ ਇਹ ਭਰਿਆ ਜਾਵੇਗਾ। ਦਸ ਜੂਨ ਨੂੰ ਦਸ ਵਜੇ ਆ ਜਿਹੜੀ ਉਹ ਰਾਜ ਭਵਨ ਦੇ ਅੰਦਰ ਤਿੰਨ ਮੰਤਰੀਆਂ ਨੂੰ ਸਹੁੰ ਚੁਕਾਈ ਜਾਵੇਗੀ। ਸਾਡੇ ਸੂਤਰ ਇਹੀ ਦੱਸਦੇ ਨੇ ਕਿ ਉਹ ਤਿੰਨੇ ਮੰਤਰੀ ਅਕਾਲੀ ਦਲ ਦੇ ਹੀ ਲੀਡਰ ਹੋਣਗੇ, ਅਕਾਲੀ ਦਲ ਦੇ ਹੀ ਐਮਐਲਏ ਹੋਣਗੇ।
ਜੀ ਯਾਦਵਿੰਦਰ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ, ਮਾੜੀ ਕਾਰਗੁਜ਼ਾਰੀ ਦੀ ਗੱਲ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਵੀ ਉਠਾਈ ਜਾ ਰਹੀ ਹੈ। ਹਾਲਾਂਕਿ ਸੂਬਾ ਸਰਕਾਰ ਚੋਣਾਂ ਦੇ ਵਿੱਚ ਹੋਈ ਆਪਣੀ ਮਾੜੀ ਕਾਰਗੁਜ਼ਾਰੀ ਨੂੰ ਛੁਪਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹੈ ਤੇ ਇਸੇ ਦੇ ਮੱਦੇਨਜ਼ਰ ਇਹ ਸਟੈਪ ਲੈਣਾ ਜਿਹੜਾ ਹੁਣ ਪੰਜਾਬ ਸਰਕਾਰ ਨੂੰ ਯਾਦ ਆਇਆ।
ਇਹ ਦੇਖੋ, ਚੋਣਾਂ ਦੇ ਅੰਦਰ ਸਰਕਾਰ ਨਹੀਂ ਹਾਰੀ, ਚੋਣਾਂ ਦੇ ਅੰਦਰ ਪਾਰਟੀ ਹਾਰਦੀ ਹੈ, ਕਿਉਂਕਿ ਇਸੇ ਕਰਕੇ ਪਾਰਟੀ ਦੇ ਅੰਦਰ ਤਿੰਨ ਦਿਨ ਮੰਥਨ ਚੱਲਿਆ।
ਜੀ ਜੀ
ਪਾਰਟੀ ਨੇ ਇਲੈਕਸ਼ਨ ਤੋਂ ਬਾਅਦ ਨਾਲ ਦੀ ਨਾਲ ਤੁਹਾਡੇ ਯਾਦ ਹੋਊ Cabinet ਜਿਹੜੀ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਸੀ। ਅਕਾਲੀ ਦਲ ਦੀ ਹਿਸਟਰੀ 'ਚ ਫਸਟ ਟਾਈਮ ਹੋਇਆ ਸੀ ਜਦੋਂ ਤੋਂ ਅਕਾਲੀ ਦਲ ਬਣਿਆ ਉੱਨੀ ਸੌ ਵੀਹ ਤੋਂ ਲੈ ਕੇ ਅੱਜ ਤੱਕ ਕਿ ਚੋਣਾਂ ਤੋਂ ਦੂਜੇ ਦਿਨ ਹੀ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਹੋਵੇ।
ਜੀ
ਤਾਂ ਅਕਾਲੀ ਦਲ, ਕਿਉਂਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੀ ਰਾਜਨੀਤੀ ਦੇ ਬੜੇ ਭੀਸ਼ਮ ਪਿਤਾਮਹ ਮੰਨੇ ਜਾਂਦੇ ਨੇ, ਰਾਜਨੀਤੀ ਨੂੰ ਬੜਾ ਗੌਰ ਨਾਲ ਵਾਚਦੇ ਨੇ, ਇਸ ਕਰਕੇ ਉਹਨਾਂ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਉਹ ਜੋ ਚੀਜ਼ਾਂ ਉਹਨਾਂ ਨੇ ਫੈਸਲੇ ਨਹੀਂ ਲਏ, ਚਾਹੇ ਉਹ ਪਾਰਟੀ ਦੇ ਜਥੇਬੰਦਕ ਢਾਂਚੇ ਦਾ ਮਸਲਾ ਸੀ, ਚਾਹੇ ਉਹ ਇਹ ਮੰਤਰੀ ਬਣਾਉਣ ਦਾ ਮਸਲਾ ਸੀ।
ਜੀ
ਬੜੀ ਮੰਗ ਉੱਠਦੀ ਰਹੀ ਕਿ ਮੰਤਰੀ ਬਣਾ ਦਿੱਤੇ ਜਾਣ, ਕਿਉਂਕਿ ਜਗੀਰ ਜਗੀਰ ਕੌਰ ਤੇ ਤੋਤਾ ਸਿੰਘ ਦਾ ਰਿਜ਼ਾਈਨ ਬਹੁਤ ਪਹਿਲਾਂ ਹੋ ਚੁੱਕਾ ਸੀ। ਸਰਕਾਰ ਬਣਦੇ ਸਾਰ ਹੀ ਜਗੀਰ ਕੌਰ ਨੇ ਰਿਜ਼ਾਈਨ ਕੀਤਾ ਸੀ, ਤੋਤਾ ਸਿੰਘ ਨੇ ਰਿਜ਼ਾਈਨ ਕੀਤਾ ਸੀ।
ਜੀ
ਤਾਂ ਪਾਰਟੀ ਨੂੰ ਜੋ ਲੱਗਿਆ ਉਹ ਪਾਰਟੀ ਪੱਧਰ ਤੇ ਅਹਿਸਾਸ ਕਰਕੇ, ਕਿਉਂਕਿ ਕਿਤੇ ਨਾ ਕਿਤੇ ਨੀਤੀਆਂ ਤਾਂ ਉਹੀ ਸੀ ਜੋ ਪਾਰਟੀ ਨੇ ਡਿਸੀਜਨ ਲੈਣੇ ਸੀ, ਇਸ ਕਰਕੇ ਹੁਣ ਲੱਗਿਆ ਕਿ ਉਹ ਬੰਦੇ ਅੱਗੇ ਲਿਆਂਦੇ ਜਾਣ। ਮੰਨਿਆ ਜਾ ਰਿਹਾ ਕਿ ਦੁਆਬੇ ਦੇ ਅੰਦਰੋਂ ਸੋਹਣ ਸਿੰਘ ਠੰਡਲ ਵੀ ਮੰਤਰੀ ਹੋ ਸਕਦੇ ਨੇ, ਕਿਉਂਕਿ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ ਉਹ। ਦੁਆਬੇ ਦੇ ਅੰਦਰ ਤੁਸੀਂ ਦੇਖੋ ਜਲੰਧਰ ਸੀਟ ਜਿਹੜੀ ਅਕਾਲੀ ਦਲ ਨੇ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੇ ਅੰਦਰ ਬੜਾ ਵੱਡਾ ਵੋਟ ਬੈਂਕ ਉੱਥੋਂ ਮਿਲਿਆ ਸੀ, ਉੱਥੇ ਹਾਰ ਦਾ ਸਾਹਮਣਾ ਕੀਤਾ, ਪਵਨ ਕੁਮਾਰ ਟੀਨੂ ਆ ਜਿਹੜੇ ਉਹ ਹਾਰ ਗਏ ਸੀ। ਤਾਂ ਸੋਹਣ ਸਿੰਘ ਠੰਡਲ ਨੂੰ ਉੱਥੇ ਲਿਆਂਦਾ ਜਾ ਸਕਦਾ। ਇਸੇ ਤਰ੍ਹਾਂ ਦਲਜੀਤ ਚੀਮਾ ਦਾ ਵੀ ਨਾਂ ਚੱਲ ਰਿਹਾ ਹੈਗਾ, ਕਿਉਂਕਿ ਦਲਜੀਤ ਚੀਮਾ ਜਿਹੜੇ ਐਡਵਾਂਸ ਆਗੂ ਨੇ, ਜਿਹੜੇ ਮੰਨਿਆ ਜਾਂਦਾ ਕਿ ਨਵੇਂ ਯੂਥ ਨਾਲ, ਨਵੇਂ ਲੋਕਾਂ ਨਾਲ ਕਨੈਕਟ ਕਰਦੇ ਨੇ, ਇਹ ਵੀ ਇੱਕ ਚਰਚਾ ਗਈ ਅਕਾਲੀ ਦਲ ਦੇ ਗਲਿਆਰਿਆਂ ਦੇ ਅੰਦਰ ਕਿ ਦਲਜੀਤ ਚੀਮਾ ਵੀ ਮੰਤਰੀ ਹੋ ਸਕਦੇ ਨੇ। ਹਾਲਾਂਕਿ ਜਿੱਦਣ ਮੋਹਰ ਲੱਗੇਗੀ ਉਦੋਂ ਨਹੀਂ ਪਤਾ ਲੱਗੇਗਾ। ਤਾਂ ਇਹ ਡਿਸੀਜਨ ਜਿਹੜੇ ਲਏ ਨੇ ਉਸੇ ਨੂੰ ਹੀ ਦੇਖਦਿਆਂ ਪਾਰਟੀ ਦੇ ਅੰਦਰ ਜੋ ਮੰਥਨ ਹੋਇਆ ਉਹਦੇ ਤੋਂ ਬਾਅਦ ਇਹ ਡਿਸੀਜਨ ਲਏ ਗਏ ਨੇ।
ਜੀ ਜੀ ਯਾਦਵਿੰਦਰ, ਇਸ ਜਾਣਕਾਰੀ ਲਈ ਸ਼ੁਕਰੀਆ। ਤੇ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਕਿ ਪੰਜਾਬ ਸਰਕਾਰ ਆਪਣੀ Cabinet ਦੇ ਵਿੱਚ ਇਜ਼ਾਫਾ ਕਰਨ ਜਾ ਰਹੀ ਹੈ। ਮੌਜੂਦਾ ਮੰਤਰੀ ਮੰਡਲ ਦੇ ਵਿੱਚ ਹੁਣ ਤਿੰਨ ਨਵੇਂ ਚਿਹਰੇ ਹੋਰ ਵੀ ਸ਼ਾਮਲ ਕੀਤੇ ਜਾਣਗੇ ਤੇ ਇਹ ਨਵੇਂ ਮੰਤਰੀ ਦਸ ਜੂਨ ਨੂੰ ਸਹੁੰ ਚੁੱਕਣਗੇ ਤੇ ਸੂਤਰਾਂ ਮੁਤਾਬਕ ਇਹ ਤਿੰਨੋਂ ਮੰਤਰੀ ਅਕਾਲੀ ਦਲ ਦੇ ਹੀ ਹੋਣਗੇ।